ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਚੈਨਲ ਪੰਜਾਬ ਫੈਕਟ ਦੇ ਉੱਤੇ। ਦੋਸਤੋ, ਤੁਹਾਨੂੰ ਇੱਕ ਐਸੇ ਅਣਖੀਲੇ ਗੱਭਰੂ, ਇੱਕ ਜਰਨੈਲ, ਇੱਕ ਯੋਧੇ ਦੀ ਕਹਾਣੀ ਦੱਸਣ ਜਾ ਰਹੇ ਹਾਂ ਜਿਹਦਾ ਨਾਂ ਸੀਗਾ ਸੁਰਿੰਦਰ ਸਿੰਘ ਸੋਢੀ। ਸੋ ਵੀਡੀਓ ਆਦੀ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਕਹਿੰਦੇ ਵੀ ਜਦੋਂ ਵੀ ਸੰਤ ਜਰਨੈਲ ਸਿੰਘ ਦਾ ਜ਼ਿਕਰ ਹੁੰਦਾ ਹੈ ਤਾਂ ਉਹਨਾਂ ਦੀ ਸੱਜੀ ਬਾਂਹ ਕਹਿ ਕੇ ਸਤਿਕਾਰੇ ਜਾਣ ਵਾਲੇ ਭਾਈ ਸੁਰਿੰਦਰ ਸਿੰਘ ਸੋਢੀ ਦਾ ਜ਼ਿਕਰ ਆਪਣੇ ਆਪ ਹੀ ਛਿੜ ਪੈਂਦਾ ਹੈ। ਅਕਸਰ ਹੀ ਇਸ ਦੀ ਫੁਰਤੀ ਅਤੇ ਦਲੇਰੀ ਦੀਆਂ ਗੱਲਾਂ ਹੁੰਦੀਆਂ ਸਨ। ਗੱਡੀ ਦੀ ਲਾਈਨ ਤੇ ਮੋਟਰਸਾਈਕਲ ਚਲਾਉਣਾ ਤੇ ਇੱਕੋ ਸਮੇਂ ਡਰਾਈਵਰੀ ਅਤੇ ਪੁਲਿਸ ਨਾਲ ਮੁਕਾਬਲਾ ਕਰਨ ਦੀਆਂ ਇਸ ਸੂਰਮੇ ਦੀਆਂ ਦੰਦ ਕਥਾਵਾਂ ਸਿੱਖ ਕੌਮ ਦੇ ਬੱਚੇ-ਬੱਚੇ ਅੰਦਰ ਪ੍ਰਸਿੱਧ ਨੇ। ਇਸ ਸੂਰਮੇ ਦਾ ਜਨਮ ਸੰਨ ਉੱਨੀ ਸੌ ਸੱਠ ਦੇ ਲਗਭਗ ਮਾਤਾ ਨਰਿੰਦਰ ਕੌਰ ਦੀ ਕੁੱਖੋਂ ਪਿਤਾ ਸਰਦਾਰ ਦਲਜੀਤ ਸਿੰਘ ਦੇ ਗ੍ਰਹਿ ਵਿਖੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਕੋਟਲੀ ਬਾਵਾ ਦਾਸ ਵਿੱਚ ਹੋਇਆ। ਆਪ ਤੋਂ ਵੱਡੀ ਇੱਕ ਭੈਣ ਹੈ ਜਿਹਦਾ ਨਾਂ ਗੁਰਵਿੰਦਰ ਕੌਰ ਹੈ। ਆਪ ਦੇ ਚਾਚਾ ਜੀ, ਜੋ ਕਿ ਅਖੰਡ ਕੀਰਤਨੀ ਜਥੇ ਵਿੱਚ ਸਨ, ਦੱਸਦੇ ਨੇ ਕਿ ਸੁਰਿੰਦਰ ਸਿੰਘ ਸੋਢੀ ਦੇ ਜਨਮ ਸਮੇਂ ਜਦੋਂ ਸਿੰਘ ਉਸ ਦੇ ਕੋਲ ਬੈਠ ਕੇ ਨਾਮ ਜਪਦੇ ਸਨ ਤਾਂ ਉਹ ਹੁੰਗਾਰਾ ਦਿੰਦਾ ਸੀ। ਸੋਢੀ ਦਾ ਬਚਪਨ ਬਹੁਤ ਕਸ਼ਟਮਈ ਸੀ। ਉਹ ਇੱਕ ਸਾਲ ਦਾ ਹੀ ਸੀ ਜਦੋਂ ਉਸ ਦੇ ਮਾਤਾ-ਪਿਤਾ ਦੀ ਚੜ੍ਹਾਈ ਕਰ ਗਏ। ਮਾਂ ਤੋਂ ਬਿਨਾਂ ਦੋਵੇਂ ਭੈਣ ਭਰਾ ਦਾਦੀ ਨੇ ਪਾਲੇ। ਉਹ ਤੇਰਾਂ ਸਾਲਾਂ ਦਾ ਸੀ ਜਦੋਂ ਉਸ ਦੇ ਪਿਤਾ ਜੀ ਵੀ ਟਰੈਕਟਰ ਉਲਟ ਜਾਣ ਨਾਲ ਚੜ੍ਹਾਈ ਕਰ ਗਏ। ਇਸ ਨਾਲ ਬੇਸਹਾਰਾ ਹੋ ਗਏ ਦੋਵੇਂ ਭੈਣ ਭਰਾ ਆਪਣੇ ਤਾਏ ਕੋਲ ਬੁੱਲੋਵਾਲ ਪਿੰਡ 'ਚ ਆ ਕੇ ਰਹਿਣ ਲਈ ਮਜਬੂਰ ਹੋ ਗਏ। ਸੋਢੀ ਦੀ ਆਪਣੇ ਤਾਏ ਨਾਲ ਨਾ ਨਿਭੀ, ਲੜ ਕੇ ਘਰੋਂ ਨਿਕਲ ਗਿਆ ਤੇ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲਿਆਂ ਕੋਲ ਜਾ ਪਹੁੰਚਿਆ। ਸੰਨ ਉੱਨੀ ਸੌ ਅਠੱਤਰ 'ਚ amritsar ਵਿਖੇ ਵਾਪਰੇ ਸਾਕੇ ਪਿੱਛੋਂ ਸਿੱਖ ਪੰਥ ਅੰਦਰ ਇਨਕਲਾਬੀ ਹਵਾਵਾਂ ਚੱਲੀਆਂ ਤਾਂ ਸੋਢੀ ਨੇ ਵੀ ਇਲਾਕੇ ਦੇ ਕੁਝ ਨਰਕਧਾਰੀਆਂ ਨਾਲ ਮੱਥਾ ਲਾ ਲਿਆ। ਤਿੰਨ ਸੌ ਸੱਤ, ਤਿੰਨ ਸੌ ਇਕਵੰਜਾ ਦੇ ਕੇਸ ਵਿੱਚ ਫੜੇ ਜਾਣ ਪਿੱਛੋਂ ਕੁਝ ਸਾਥੀਆਂ ਨੇ ਆਪ ਦੀ ਜ਼ਮਾਨਤ ਕਰਵਾਈ। ਇਹਨਾਂ ਸਰਗਰਮੀਆਂ 'ਚ ਹੀ ਉੱਨੀ ਸੌ ਬਿਆਸੀ ਵਿੱਚ ਸੁਰਿੰਦਰ ਸਿੰਘ ਸੋਢੀ ਦੀ ਜ਼ਿੰਮੇਵਾਰੀ ਇੱਕ ਵਾਰ ਹਥਿਆਰ ਲਿਆਉਣ ਦੀ ਲੱਗੀ। ਇੱਕ ਫੋਰ ਵੀਲਰ ਦੀ ਬਾੜੀ ਲਗਵਾਉਣ ਦੇ ਬਹਾਨੇ ਸੋਢੀ ਅਤੇ ਇੱਕ ਹੋਰ ਸਿੰਘ ਦਿੱਲੀ ਗਏ। ਜਦੋਂ ਉਹ ਵਾਪਸ ਪੰਜਾਬ ਵੱਲ ਤੁਰੇ ਤਾਂ ਉਸ ਫੋਰ ਵੀਲਰ ਵਿੱਚ ਕਾਫੀ ਅਸਲਾ ਸੀਗਾ। ਜਦੋਂ ਪੰਜਾਬ ਹਰਿਆਣਾ ਦੀ ਸਰਹੱਦ ਤੇ ਸਖਤ ਨਾਕਾ ਲੱਗਾ ਸੋਢੀ ਨੇ ਵੇਖਿਆ ਤਾਂ ਇਸ ਨੂੰ ਸ਼ੱਕ ਪਿਆ ਕਿ ਮੁਖਬਰੀ ਹੋ ਚੁੱਕੀ ਹੈ। ਇਸ ਨੇ ਸਾਥੀ ਨਾਲ ਭੱਜ ਜਾਣ ਦੀ ਸਲਾਹ ਕੀਤੀ, ਪਰ ਸਾਥੀ ਨੇ ਕਿਹਾ ਵੀ ਮੇਰੇ ਤੋਂ ਭੱਜਿਆ ਨਹੀਂ ਜਾਣਾ। ਨਤੀਜੇ ਵਜੋਂ ਉਕਤ ਨਾਕੇ ਤੇ ਰਾਣੀਆਂ ਕਸਬੇ ਕੋਲ ਇਹਨਾਂ ਦੋਹਾਂ ਨੂੰ ਹਰਿਆਣਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹਨਾਂ ਦੋਹਾਂ ਨੂੰ ਬੜੇ ਬੁਰੇ ਤਰੀਕੇ ਨਾਲ ਟੌਰਚਰ ਕੀਤਾ ਗਿਆ। ਪੰਜਾਬ ਵਿੱਚ ਨਵੀਂ-ਨਵੀਂ ਸਿੱਖਾਂ ਦੀ ਜੁਝਾਰੂ ਲਹਿਰ ਉੱਠੀ ਸੀ। ਇਸ ਕਾਰਨ ਪੰਜਾਬ ਦੀ ਪੁਲਿਸ ਨੇ ਇਹਨਾਂ ਦੋਹਾਂ ਕੋਲੋਂ ਅਸਲਾ ਬਰਾਮਦ ਹੋਣ ਦੀ ਘਟਨਾ ਨੂੰ ਗੰਭੀਰਤਾ ਨਾਲ ਲਿਆ ਤੇ ਇਹਨਾਂ ਦੀ ਮੰਗ ਕੀਤੀ। ਹਰਿਆਣਾ ਪੁਲਿਸ ਨੇ ਇਹਨਾਂ ਨੂੰ ਪੰਜਾਬ ਪੁਲਿਸ ਦੇ ਹਵਾਲੇ ਤਾਂ ਨਾ ਕੀਤਾ, ਪਰ ਪੰਜਾਬ ਦੇ ਕਈ ਪੁਲਿਸ ਅਫਸਰਾਂ ਨੂੰ ਇਹਨਾਂ ਤੋਂ ਪੁੱਛਗਿੱਛ ਕਰਨ ਦੀ ਖੁੱਲ੍ਹ ਦੇ ਦਿੱਤੀ। ਪੰਜਾਬ ਦੇ ਪੰਜ ਪੁਲਿਸ ਇੰਸਪੈਕਟਰਾਂ ਅਤੇ ਐਸਐਸਪੀ ਅਟਵਾਲ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਟੌਰਚਰ ਕੀਤਾ। ਸੋਢੀ ਨੇ ਕੁਝ ਨਾਂ ਦੱਸਿਆ ਤੇ ਆਪਣੇ ਦੁਸ਼ਮਣਾਂ ਦੇ ਨਾਂ ਲੈ ਦਿੱਤੇ, ਪਰ ਦੂਜੇ ਸਾਥੀ ਨੇ ਕਈ ਹੋਰ ਸਾਥੀਆਂ ਦੇ ਨਾਂ ਲੈ ਦਿੱਤੇ। ਹੋਰ ਕਈ ਸਾਥੀਆਂ ਦੀ ਫੜੋ ਫੜਾਈ ਪਿੱਛੋਂ ਘਣੀਏ ਕੇ ਬਾਂਗਰ ਦੇ ਅਵਤਾਰ ਸਿੰਘ ਨਾਂ ਦੇ ਸ਼ਖਸ ਨੇ ਸਾਰੇ ਗਰੁੱਪ ਦੇ ਸਿੰਘਾਂ ਦੇ ਨਾਂ ਲੈ ਦਿੱਤੇ, ਜਿਸ ਕਾਰਨ ਇਸ ਗਰੁੱਪ ਦੇ ਸਾਰੇ ਸਿੰਘ ਰੂਪੋਸ਼ ਹੋ ਗਏ।
ਇਸ ਪਿੱਛੋਂ ਜਥੇਦਾਰ ਰਾਮ ਸਿੰਘ ਦੀ ਸੰਤ ਜਰਨੈਲ ਸਿੰਘ ਜੀ ਨਾਲ ਸੁਲ੍ਹਾ ਹੋ ਗਈ ਤੇ ਇਹ ਸਾਰਾ ਗਰੁੱਪ ਸੰਤਾਂ ਕੋਲ ਜਾ ਪਹੁੰਚਿਆ। ਫਿਰ ਸੰਤ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲਿਆਂ ਨੇ ਪੈਰਵੀ ਕਰਕੇ ਸੋਢੀ ਦੀ ਜ਼ਮਾਨਤ ਕਰਵਾ ਲਈ। ਢਾਈ ਮਹੀਨੇ ਦੇ ਪੁਲਿਸ ਰਿਮਾਂਡ ਵਿੱਚ ਸੋਢੀ ਹੋਰਾਂ ਨੂੰ ਦਿੱਤੇ ਤਸੀਹੇ ਹੀ ਬਾਅਦ ਵਿੱਚ ਆਈ ਜੀ ਅਟਵਾਲ ਦੇ ਕਤਲ ਦਾ ਕਾਰਨ ਬਣੇ। ਬਾਹਰ ਆਉਣ ਤੋਂ ਬਾਅਦ ਸੁਰਿੰਦਰ ਸਿੰਘ ਸੋਢੀ ਦਾ ਨਾਂ ਕਈ ਵਾਰਦਾਤਾਂ ਨਾਲ ਜੁੜਨ ਲੱਗ ਪਿਆ। ਟਾਂਡੇ ਲਾਗੇ ਨਰਕਧਾਰੀਆਂ ਦੇ ਸੈਨਾਪਤੀ ਵਜੋਂ ਜਾਣੇ ਜਾਣ ਵਾਲੇ ਇੱਕ ਸ਼ਖਸ ਦਾ ਕਤਲ, ਬੁੱਲੋਵਾਲ 'ਚ ਇੱਕ ਨਰਕਧਾਰੀ ਦਾ ਕਤਲ, ਅਟਵਾਲ ਦਾ ਕਤਲ, ਐਸਐਸਪੀ ਡੀ ਆਰ ਭੱਟੀ ਤੇ ਹਮਲਾ, ਢਿੱਲਵਾਂ ਬੱਸ ਕਾਂਡ ਆਦਿ ਪ੍ਰਮੁੱਖ ਵਾਰਦਾਤਾਂ 'ਚ ਹੋਰ ਸਿੰਘਾਂ ਨਾਲ ਸੋਢੀ ਦਾ ਨਾਂ ਵੀ ਵੱਜਦਾ ਸੀ। ਇੱਕ ਵਾਰੀ ਭਾਈ ਸੁਰਿੰਦਰ ਸਿੰਘ ਸੋਢੀ ਅਤੇ ਭਾਈ ਮਲਾਗਰ ਸਿੰਘ ਚੌੜਾ ਮਧਰਾ ਸ਼ਾਮ ਚੁਰਾਸੀ ਨੇੜੇ ਇੱਕ ਘਰ ਵਿੱਚ ਰੁਕੇ ਹੋਏ ਸਨ ਕਿ ਪੁਲਿਸ ਦਾ ਘੇਰਾ ਪੈ ਗਿਆ। ਮਲਾਗਰ ਸਿੰਘ ਪਹਿਲਾਂ ਹੀ ਨਿਕਲ ਗਿਆ, ਪਰ ਸੋਢੀ ਸਖਤ ਘੇਰੇ ਵਿੱਚ ਫਸ ਗਿਆ। ਇਸ ਵੇਲੇ ਸੋਢੀ ਕੋਲ ਕੇਵਲ ਇੱਕੋ ਹੀ ਫਾਇਰ ਕਰਨ ਵਾਲਾ ਇੱਕ ਪਿਸਤੌਲ ਸੀ। ਉਸ ਨੂੰ ਚਲਾਉਣ ਦਾ ਯਤਨ ਕੀਤਾ, ਪਰ ਗੋਲੀ ਵਿੱਚ ਫਸ ਗਈ। ਸੋਢੀ ਦੇ ਦਿਲ ਅਤੇ ਦਿਮਾਗ ਦੋਹਾਂ ਨੇ ਕੰਮ ਕੀਤਾ ਤੇ ਉਸ ਨੇ ਕੋਠੇ ਤੇ ਚੜ੍ਹ ਕੇ ਇੱਕ ਮੇਖ ਨਾਲ ਲਾ ਕੇ ਇੱਟ ਨਾਲ ਸੱਟ ਮਾਰੀ ਤਾਂ ਪਿਸਤੌਲ ਚੋਂ ਗੋਲੀ ਚੱਲ ਪਈ। ਗੋਲੀ ਦੀ ਆਵਾਜ਼ ਨਾਲ ਪੁਲਸੀਏ ਸਹਿਮ ਗਏ। ਸੋਢੀ ਨੇ ਫੁਰਤੀ ਵਿਖਾਈ, ਬੁੱਕਲ ਮਾਰ ਕੇ ਛਾਲ ਮਾਰੀ ਤੇ ਇੱਕ ਬਲਦਾਂ ਵਾਲੇ ਗੱਡੇ ਤੇ ਚੜ੍ਹ ਕੇ ਉਸ ਨੂੰ ਭਜਾਉਂਦਾ ਹੋਇਆ "ਓਏ ਗੋਲੀ ਚੱਲ ਗਈ, ਗੋਲੀ ਚੱਲ ਗਈ" ਦਾ ਰੌਲਾ ਪਾਉਂਦਾ ਪੁਲਿਸ ਦੇ ਨਾਕੇ ਚੀਰ ਕੇ ਬਚ ਨਿਕਲਿਆ। ਇਸ ਘਟਨਾ ਪਿੱਛੋਂ ਸਿੰਘ ਸੋਢੀ ਨੂੰ ਮਖੌਲ ਨਾਲ ਪਾਇਲਟ ਕਹਿਣ ਲੱਗ ਪਏ। ਇਹ ਉਪਨਾਂ ਵੀ ਉਸ ਨਾਲ ਸਦਾ ਹੀ ਜੁੜਿਆ ਰਿਹਾ। ਇਹ ਅਹਿਮ ਤੱਥ ਹੈ ਵੀ ਭਾਈ ਅਮਰੀਕ ਸਿੰਘ ਤੇ ਤਸ਼ੱਦਦ ਕਰਨ ਵਾਲੇ ਤੇ ਭਾਈ ਕੁਲਵੰਤ ਸਿੰਘ ਨਾਗੋਕੇ ਨੂੰ ਸ਼ਹੀਦ ਕਰਨ ਵਾਲੇ ਪੁਲਿਸ ਅਫਸਰ ਉਸ ਦੇ ਇਕੱਲੇ ਨਹੀਂ ਅਗਲੇ ਜਹਾਨ ਤੋਰ ਦਿੱਤੇ। ਉਸ ਦੇ ਕਈ ਅਹਿਮ ਕਾਰਨਾਮਿਆਂ ਦੀਆਂ ਦੰਦ ਕਥਾਵਾਂ ਅੱਜ ਵੀ ਪ੍ਰਚਲਿਤ ਨੇ। ਜਦੋਂ ਹਰਿਆਣੇ ਦੇ ਮੁੱਖ ਮੰਤਰੀ ਭਜਨ ਲਾਲ ਨੇ ਸਿੱਖਾਂ ਉੱਪਰ ਜ਼ੁਲਮ ਕੀਤੇ ਤਾਂ ਕਿਹਾ ਜਾਂਦਾ ਹੈ ਕਿ ਉਸ ਦੀ ਸੁਧਾਈ ਲਈ ਸੰਤ ਜਰਨੈਲ ਸਿੰਘ ਨੇ ਸੋਢੀ ਨੂੰ ਭੇਜਿਆ। ਉੱਥੇ ਜਾ ਕੇ ਭਜਨ ਲਾਲ ਦੀ ਸੁਰੱਖਿਆ ਦਾ ਅੰਦਾਜ਼ਾ ਲਾ ਕੇ ਸੋਢੀ ਨੇ ਸੰਤਾਂ ਨਾਲ ਫੋਨ ਤੇ ਗੱਲ ਕਰਕੇ ਕਿਹਾ ਕਿ ਭਜਨ ਲਾਲ ਨੂੰ ਸੋਧ ਤਾਂ ਮੈਂ ਦਿਆਂਗਾ, ਪਰ ਵਾਪਸ ਨਹੀਂ ਆ ਸਕਾਂਗਾ। ਇਹ ਸੁਣ ਕੇ ਸੰਤਾਂ ਨੇ ਉਸ ਨੂੰ ਵਾਪਸ ਸੱਦ ਲਿਆ ਤੇ ਭਜਨ ਲਾਲ ਦੀ ਸੁਧਾਈ ਦਾ ਕੰਮ ਅੱਗੇ ਪਾ ਦਿੱਤਾ। ਤੇ ਫਿਰ ਉਹ ਸਮਾਂ ਵੀ ਆਇਆ ਜਦੋਂ ਸਿੱਖਾਂ ਦੇ ਵਾਹਿਦ ਲੀਡਰ ਬਣਨ ਦੇ ਚਾਹਵਾਨ ਲੌਂਗੋਵਾਲ ਵਰਗੇ ਲੋਕ ਜਰਨੈਲ singh khalsa ਭਿੰਡਰਾਂ ਵਾਲਿਆਂ ਦੀ ਸਿੱਖ ਸੰਗਤਾਂ ਅੰਦਰ ਵਧਦੀ ਲੋਕਪ੍ਰਿਯਤਾ ਤੋਂ ਇੰਨੇ ਦੁਖੀ ਹੋ ਗਏ ਕਿ ਉਹਨਾਂ ਨੇ ਸੰਤ ਭਿੰਡਰਾਂ ਵਾਲਿਆਂ ਨੂੰ ਕਤਲ ਕਰਵਾਉਣ ਲਈ ਇੱਕ ਬਦਮਾਸ਼ ਟੋਲੇ ਨਾਲ ਪੰਜਾਹ ਲੱਖ ਰੁਪਏ ਦਾ ਸੌਦਾ ਕਰ ਲਿਆ। ਪਰ ਸੰਤਾਂ ਦੇ ਇਰਦ-ਗਿਰਦ ਰਹਿੰਦੇ ਪਤੰਗਿਆਂ ਵਰਗੇ ਸਿੰਘਾਂ ਦੀ ਬਾਜ ਅੱਖਾਂ ਨੂੰ ਤਾੜ ਕੇ ਉਕਤ ਬਦਮਾਸ਼ ਟੋਲਾ ਡਰ ਗਿਆ ਤੇ ਉਸ ਨੇ ਸੁਪਾਰੀ ਵਾਪਸ ਕਰ ਦਿੱਤੀ। ਇਸ ਨਾਲ ਲੌਂਗੋਵਾਲੀਆ ਗਰੁੱਪ ਘਬਰਾ ਗਿਆ। ਉਹਨਾਂ ਲਈ ਵਧੇਰੇ ਚਿੰਤਾ ਦੀ ਗੱਲ ਇਹ ਸੀ ਕਿ ਸੰਤ ਜਰਨੈਲ ਸਿੰਘ ਜੀ ਦੀ ਸੱਜੀ ਬਾਂਹ ਮੰਨਿਆ ਜਾਂਦਾ ਭਾਈ ਸੁਰਿੰਦਰ ਸਿੰਘ ਸੋਢੀ ਹਥਿਆਰਾਂ ਦੀ ਪ੍ਰਾਪਤੀ ਦੇ ਕੰਮ ਦੌਰਾਨ ਉਕਤ ਬਦਮਾਸ਼ ਟੋਲੇ ਦੇ ਕਈ ਮੈਂਬਰਾਂ ਨੂੰ ਨਿੱਜੀ ਤੌਰ ਤੇ ਜਾਣਦਾ ਸੀ। ਲੌਂਗੋਵਾਲੀਆਂ ਨੂੰ ਚਿੰਤਾ ਹੋਈ ਵੀ ਕਿਤੇ ਉਸ ਗਰੋਹ ਦੇ ਮੈਂਬਰ ਭਾਈ ਸੋਢੀ ਨੂੰ ਇਸ ਬਾਰੇ ਨਾ ਦੱਸ ਦੇਣ। ਉਹ ਜਾਣਦੇ ਸਨ ਵੀ ਜੇਕਰ ਸੋਢੀ ਨੂੰ ਉਹਨਾਂ ਦੀ ਇਸ ਕਰਤੂਤ ਦੀ ਭਿਣਕ ਪੈ ਗਈ ਤਾਂ ਉਹ ਸਾਰੇ ਗੱਦਾਰ ਟੋਲੇ ਨੂੰ ਬੁਰੀ ਮੌਤ ਮਾਰੇਗਾ। ਇਹ ਦਹਿਸ਼ਤ ਤੋਂ ਸੁਰਖਰੂ ਹੋਣ ਲਈ ਉਹਨਾਂ ਨੇ ਇਸ ਬਦਮਾਸ਼ ਟੋਲੇ ਨਾਲ ਭਾਈ ਸੋਢੀ ਨੂੰ ਕਤਲ ਕਰਨ ਦਾ ਸੌਦਾ ਕਰ ਲਿਆ।
ਉਕਤ ਕਾਤਲ ਟੋਲੇ ਦੇ ਮੈਂਬਰਾਂ ਸੁਰਿੰਦਰ ਸ਼ਿੰਦਾ ਅਤੇ ਬਲਜੀਤ ਕੌਰ ਨੇ ਚੌਦਾਂ ਅਪ੍ਰੈਲ ਨੂੰ ਸ੍ਰੀ darbar sahib ਦੇ ਬਾਹਰ ਸਿੰਧੀ ਹੋਟਲ 'ਚ ਬੈਠੇ ਭਾਈ ਸੁਰਿੰਦਰ ਸਿੰਘ ਸੋਢੀ ਨੂੰ ਵੇਖ ਕੇ ਮੌਕਾ ਠੀਕ ਸਮਝਿਆ ਤੇ ਗੱਲਾਂ ਵਿੱਚ ਲਾ ਕੇ ਅਚਾਨਕ ਹੀ ਭਾਈ ਸੋਢੀ ਦੇ ਸਿਰ 'ਚ ਗੋਲੀ ਮਾਰ ਦਿੱਤੀ। ਮਿੱਥੀ ਹੋਈ ਸਾਜ਼ਿਸ਼ ਤਹਿਤ ਇਹ ਕਾਰਾ ਕਰਨ ਤੋਂ ਬਾਅਦ ਸ਼ਿੰਦਾ ਫਰਾਰ ਹੋ ਗਿਆ ਤੇ ਬਲਜੀਤ ਕੌਰ ਇਹ ਕਹਿੰਦੀ ਹੋਈ ਕਿ ਮੈਂ ਆਪਣੀ ਇੱਜ਼ਤ ਦਾ ਬਦਲਾ ਲੈ ਲਿਆ, darbar sahib ਵੱਲ ਭੱਜ ਉੱਠੀ। ਪਰ ਸੰਤ ਜਰਨੈਲ ਸਿੰਘ ਜੀ ਦੇ ਨੇੜਲੇ ਸਿੰਘਾਂ ਨੇ ਉਕਤ ਔਰਤ ਨੂੰ ਕਾਬੂ ਕਰਕੇ ਸਾਰੀ ਸਾਜ਼ਿਸ਼ ਦਾ ਇਕਬਾਲ ਕਰਵਾ ਲਿਆ ਤੇ ਇਸ ਸਾਜ਼ਿਸ਼ ਪਿਛਲੇ ਸਾਰੇ ਲੀਡਰਾਂ ਦੇ ਨਾਂ ਵੀ ਉਗਲਵਾ ਲਏ। ਸੰਤਾਂ ਦੇ ਨਜ਼ਦੀਕੀ ਭਾਈ ਗੁਰਿੰਦਰ ਸਿੰਘ ਭੋਲੇ ਹੋਰਾਂ ਦੀ ਇਸ ਸਾਜ਼ਿਸ਼ ਦੇ ਮੋਹਰੇ ਸ਼ਿੰਦੇ ਨੂੰ ਲੱਭ ਕੇ ਚੌਵੀ ਘੰਟਿਆਂ ਦੇ ਅੰਦਰ ਹੀ ਅਗਲੇ ਜਹਾਨ ਤੋਰ ਦਿੱਤਾ ਅਤੇ ਉਸ ਦੀ ਲਾਸ਼ ਦੇ ਟੋਟੇ ਮਾਨਾਵਾਲਾ ਦੇ ਪੁਲ ਤੇ ਸੁੱਟ ਦਿੱਤੇ। ਹੋਰ ਕਈ ਦੋਸ਼ੀ ਵੀ ਸੋਧੇ ਗਏ, ਭਾਵੇਂ ਕਿ ਕਈਆਂ ਨੂੰ ਲੌਂਗੋਵਾਲ ਨੇ ਆਪਣੇ ਕੋਲ ਲੁਕਾ ਲਿਆ। ਹੁਣ ਸੰਤ ਜਰਨੈਲ singh khalsa ਨੇ ਸਿੰਘਾਂ ਨੂੰ ਪ੍ਰਮੁੱਖ ਲੀਡਰਾਂ ਵਿਰੁੱਧ ਕਾਰਵਾਈ ਨਾ ਕਰਨ ਦਿੱਤੀ ਤੇ ਕਿਹਾ ਵੀ ਇਹਨਾਂ ਨੂੰ ਜਲੀਲ ਹੋ ਕੇ ਮਰਨ ਦਿਓ। ਭਾਈ ਸੁਰਿੰਦਰ ਸਿੰਘ ਸੋਢੀ ਦੀ ਸ਼ਹਾਦਤ ਤੇ ਸੰਤਾਂ ਨੇ ਕਿਹਾ ਵੀ ਮੇਰੀ ਸੱਜੀ ਬਾਂਹ ਟੁੱਟ ਗਈ ਅੱਜ। ਕੁਝ ਵੀ ਹੋਵੇ, ਇਹ ਸਪਸ਼ਟ ਹੈ ਵੀ ਸਰਕਾਰੀ ਮਸ਼ੀਨਰੀ ਲਈ ਸੋਢੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੱਜੀ ਬਾਂਹ ਮੰਨਿਆ ਜਾ ਚੁੱਕਾ ਸੀ। ਸਮੇਂ ਦੀ ਰਫ਼ਤਾਰ ਨਾਲ ਕਈ ਗੱਦਾਰਾਂ ਦੀਆਂ ਸਾਂਭ-ਸਾਂਭ ਕੇ ਰੱਖੀਆਂ ਗਈਆਂ ਜ਼ਿੰਦਗੀਆਂ ਵੀ ਮੌਤ ਦੇ ਮੂੰਹ ਵਿੱਚ ਜਾ ਪਈਆਂ, ਉਸੇ ਹੀ ਮੌਤ ਦੇ ਮੂੰਹ ਵਿੱਚ ਜਿਸ ਤੋਂ ਬਚਣ ਦੇ ਲਈ ਉਹਨਾਂ ਗੱਦਾਰੀ ਦਾ ਕਲੰਕ ਆਪਣੇ ਮੱਥੇ ਤੇ ਲਵਾਉਣੋਂ ਭੋਰਾ ਸ਼ਰਮ ਨਹੀਂ ਕੀਤੀ। ਮਰੇ ਉਹ ਵੀ ਨੇ ਤੇ ਮਰੇ ਸੋਢੀ ਵਰਗੇ ਸੂਰਮੇ ਵੀ ਨੇ, ਪਰ ਇਤਿਹਾਸ ਜਿੱਥੇ ਸੋਢੀ ਵਰਗੇ ਸੂਰਮਿਆਂ ਨੂੰ ਆਪਣੇ ਸੁਨਹਿਰੀ ਹਰਫਾਂ 'ਚ ਸਾਂਭ ਕੇ ਰੱਖੇਗਾ, ਉੱਥੇ ਗੱਦਾਰਾਂ ਨੂੰ ਇਤਿਹਾਸ ਦਾ ਕੂੜਾ ਕਰਕਟ ਵੀ ਨਸੀਬ ਨਹੀਂ ਹੋਣਾ। ਸੁਰਿੰਦਰ ਸਿੰਘ ਸੋਢੀ ਵਰਗੇ ਸੂਰਮੇ ਸਿੱਖ ਇਤਿਹਾਸ ਦੇ ਚਾਨਣ ਮੁਨਾਰਿਆਂ ਵਿੱਚੋਂ ਸਦਾ ਹੀ ਚਮਕਦੇ ਰਹਿਣਗੇ। ਦੋਸਤੋ, ਇਹ ਸੀ ਸਾਰੀ ਗਾਥਾ ਸਰਦਾਰ ਸੁਰਿੰਦਰ ਸਿੰਘ ਸੋਢੀ ਹੋਰਾਂ ਬਾਰੇ। ਐਸੇ ਤਰ੍ਹਾਂ ਦਾ ਇੱਕ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।